ਜਿਹੜੀ ਆਪਾਂ ਅਗਲੇ ਪੱਲੇ ਦੀ ਐਕਸਟਰਾ ਪੱਟੀ ਕੱਟੀ ਸੀ, ਉਹਦੇ 'ਤੇ ਆਪਾਂ ਗ੍ਰੇਸ ਪੇਪਰ ਚਿਪਕਾ ਲਿਆ ਵਾ। ਹੁਣ ਪਹਿਲਾਂ ਆਪਾਂ ਅਗਲੀ ਸਾਈਡ 'ਤੇ ਪਾਈਪਿੰਗ ਨੂੰ ਅਟੈਚ ਕਰਾਂਗੇ। ਜਿਹੜਾ ਆਪਾਂ ਐਕਸਟਰਾ ਕੱਪੜਾ ਛੱਡਿਆ ਸੀ, ਉਹ ਤੋਂ 2 ਇੰਚ ਇੱਕ ਅੱਗੇ ਨੂੰ ਆਪਾਂ ਹੋਰ ਨਿਸ਼ਾਨ ਲਾ ਕੇ ਉੱਥੇ ਛੋਟਾ ਜਿਹਾ ਕੱਟ ਲਗਾਇਆ ਵਾ ਤੇ ਇੱਥੋਂ ਤੱਕ ਹੀ ਆਪਾਂ ਪਾਈਪਿੰਗ ਲਗਾਵਾਂਗੇ। ਪਾਈਪਿੰਗ ਆਪਾਂ ਲਗਾ ਲਈ ਆ। ਹੁਣ ਇਸ ਨੂੰ ਗ੍ਰੇਸ ਪੱਟੀ ਦੇ ਉੱਤੇ ਰੱਖ ਕੇ ਸਿਲਾਈ ਲਗਾਵਾਂਗੇ। ਜਿੱਥੇ ਆਪਾਂ 2 ਇੰਚ ਦਾ ਕੱਟ ਲਗਾਇਆ ਵਾ, ਉੱਥੋਂ ਸਿਲਾਈ ਸ਼ੁਰੂ ਕਰਾਂਗੇ। ਜਿਹੜੀ ਆਪਾਂ ਪਾਈਪਿੰਗ ਦੀ ਸਿਲਾਈ ਲਗਾਈ ਹੋਈ ਆ, ਉਸੇ ਸਿਲਾਈ ਦੇ ਉੱਤੇ ਆਪਾਂ ਦੁਬਾਰਾ ਸਿਲਾਈ ਲਾਵਾਂਗੇ। ਸਿਲਾਈ ਆਪਾਂ ਲਾ ਲਈ ਆ। ਹੁਣ ਪਹਿਲਾਂ ਗਲੇ ਦੀ cutting ਕਰਾਂਗੇ। ਗਲੇ ਵਾਲੀ ਸਾਈਡ 'ਤੇ ਆਪਾਂ ਇੱਕ ਰਫ ਸਿਲਾਈ ਲਾ ਲਈ ਆ। ਇਹ ਰਫ ਸਿਲਾਈ ਲਾਉਣ ਦੇ ਨਾਲ ਜਿਹੜੀ ਆਪਣੀ ਗਲੇ ਵਾਲੀ ਪੱਟੀ ਹੈ, ਥੱਲੇ ਨੂੰ ਤਿਲਕਦੀ ਨਹੀਂ ਤੇ ਬਰਾਬਰ ਰਹਿੰਦੀ ਆ। ਹੁਣ ਆਪਾਂ ਅੰਦਰਲੀ ਫੱਟੀ ਨੂੰ ਫੋਲਡ ਕਰਕੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਅਗਲੀ ਸਾਈਡ 'ਤੇ ਪਾਈਪਿੰਗ ਲਗਾ ਲਈ ਹੈ। ਜਿਹੜੀ ਆਪਾਂ ਦੂਜੀ ਸਾਈਡ 'ਤੇ ਪਾਈਪਿੰਗ ਲਗਾਉਣੀ ਆ, ਇਹ ਆਪਾਂ ਪੂਰੀ ਨਹੀਂ ਲਗਾਵਾਂਗੇ। ਉੱਪਰੋਂ ਲੈ ਕੇ ਨੀਚੇ 15 ਇੰਚ ਤੱਕ ਇਹ ਆਪਾਂ ਅੱਧੀ ਪਾਈਪਿੰਗ ਲਗਾਵਾਂਗੇ, ਅੱਧੀ ਆਪਾਂ ਵੈਸੇ ਹੀ ਛੱਡਾਂਗੇ, ਕਿਉਂਕਿ ਇਹ ਫੱਟੀ ਨੀਚੇ ਆਉਣੀ ਆ। ਜਿਹੜੀ ਫੱਟੀ ਉੱਪਰ ਆਉਣੀ ਆ, ਉਹਦੀ ਆਪਾਂ ਪੂਰੀ ਪਾਈਪਿੰਗ ਲਗਾਵਾਂਗੇ। ਦੋਨਾਂ ਪਾਸੇ ਪਾਈਪਿੰਗ ਲਗਾਉਣ ਦੇ ਨਾਲ ਹੁਣ ਇੱਥੇ ਆਪਾਂ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ। ਪਲੇਟ ਪਾਉਣ ਦੇ ਨਾਲ ਜਿਹੜੀ ਆਪਣੀ ਕਮਰ ਦੀ ਫਿਟਿੰਗ ਹੈ, ਬਹੁਤ ਵਧੀਆ ਬਣਦੀ ਆ। ਪਲੇਟ ਪਾਉਣ ਤੋਂ ਬਾਅਦ ਹੁਣ ਇਸ 'ਤੇ ਆਪਾਂ ਤੀਰੇ ਵਾਲੀ ਸਿਲਾਈ ਲਾਵਾਂਗੇ। ਤੀਰੇ ਦੀ ਸਿਲਾਈ ਲਾਉਣ ਤੋਂ ਬਾਅਦ ਹੁਣ ਆਪਾਂ ਕਾਲਰ ਲਗਾਉਣ ਵਾਸਤੇ ਗਲੇ ਦੀ ਮਿਣਤੀ ਕਰਾਂਗੇ। ਕਾਲਰ ਦੀ ਚੌੜਾਈ ਜਿਹੜੀ ਆਪਣੀ ਆਉਂਦੀ ਆ, ਉਹ 13 ਇੰਚ ਆਉਂਦੀ ਆ ਤੇ ਆਪਾਂ 13.5 ਇੰਚ ਕਾਲਰ ਦੀ cutting ਕਰਾਂਗੇ। ਜਿੰਨੀ ਆਪਾਂ ਕਾਲਰ ਦੀ cutting ਕਰਨੀ ਆ, ਉਹਦੇ ਹਿਸਾਬ ਨਾਲ ਆਪਾਂ ਕੱਪੜੇ ਨੂੰ ਫੋਲਡ ਕਰ ਲਾਂਗੇ। ਬੰਦ ਸਾਈਡ ਤੋਂ ਜਿਹੜਾ ਆਪਾਂ ਕਾਲਰ ਦੀ ਚੌੜਾਈ ਆ, ਇਹ ਆਪਾਂ 4 ਤੋਂ 4.5 ਇੰਚ ਰੱਖ ਸਕਦੇ ਹਾਂ ਤੇ ਜਿੱਥੇ ਆਪਾਂ cutting ਕਰਨੀ ਆ, ਉੱਥੋਂ ਆਪਾਂ ਕਾਲਰ ਦੀ ਮਿਣਤੀ ਜਿਹੜੀ ਆ, ਉਹ ਆਪਾਂ 3.5 ਇੰਚ ਕਰਾਂਗੇ। ਬੰਦ ਸਾਈਡ ਤੋਂ ਆਪਾਂ 4.5 ਲਿਆ ਵਾ, ਖੁੱਲ੍ਹੀ ਸਾਈਡ ਤੋਂ ਆਪਾਂ 3.5 ਲਵਾਂਗੇ। ਬੰਦ ਸਾਈਡ ਤੋਂ ਆਪਾਂ ਨਿਸ਼ਾਨ ਲਗਾਉਂਦੇ ਨੂੰ ਗੁਲਾਈ ਦੇ ਦਾਂਗੇ। ਜਿਹੜੀ ਉੱਪਰਲੀ ਸਾਈਡ ਆ ਜਾਂਦੀ ਆ, ਇੱਥੋਂ ਆਪਾਂ ਇੱਕ ਪੈਰ ਨੀਚੇ ਨੂੰ ਕੱਪੜਾ ਕਰਕੇ ਉਹਨੂੰ ਬੰਦ ਸਾਈਡ ਦੇ ਨਾਲ ਮਿਲਾਵਾਂਗੇ। ਹੁਣ ਜਿਹੜੀ ਆਪਣੀ ਨੀਚੇ ਗੁਲਾਈ ਪਾਈ ਹੋਈ ਆ, ਇਹਦੀ ਮਿਣਤੀ ਕਰਾਂਗੇ।
ਇਹ ਆਪਾਂ 13 ਇੰਚ ਤੇ ਗਲਾ ਤਿਆਰ ਰੱਖਣਾ ਵਾ, ਇੱਕ ਪੈਰ ਸਿਲਾਈ ਵਾਸਤੇ ਰੱਖਾਂਗੇ। ਜਿਹੜੀ ਆਪਾਂ ਲਾਈਨ ਸਿੱਧੀ ਡਰਾਅ ਕੀਤੀ ਆ, ਜੇ ਤਾਂ ਆਪਾਂ ਗੋਲ ਕਾਲਰ ਕਰਨੀ ਆ ਤੇ ਇੱਥੋਂ ਹੀ ਗੁਲਾਈ ਦੇ ਦਾਂਗੇ। ਜੇ ਆਪਾਂ ਇਹਦੀ ਨੁੱਕਰ ਕੱਢਣੀ ਆ ਤੇ ਲਾਈਨ ਤੋਂ 1 ਇੰਚ ਵਧਾ ਕੇ, ਜਿਸ ਤਰ੍ਹਾਂ ਕਿ ਆਪਾਂ 13 ਇੰਚ ਬੈਨ ਨੂੰ ਤਿਆਰ ਕਰਨਾ ਵਾ ਤੇ 6.5 ਇੰਚ ਤੇ ਨਿਸ਼ਾਨ ਲਗਾਵਾਂਗੇ। ਇੱਕ ਪੈਰ ਸਿਲਾਈ ਵਾਸਤੇ ਰੱਖਾਂਗੇ। ਉੱਪਰ ਸਾਈਡ ਤੋਂ ਕਾਲਰ ਦਾ ਨਿਸ਼ਾਨ ਆਪਾਂ 7 ਇੰਚ ਤੇ ਲਗਾਵਾਂਗੇ ਤੇ ਇਸ 7 ਇੰਚ ਦੇ ਨਿਸ਼ਾਨ ਨੂੰ ਆਪਾਂ ਜਿੰਨਾ ਆਪਾਂ ਕਾਲਰ ਤਿਆਰ ਰੱਖਣਾ ਵਾ, ਜਿਹੜਾ ਆਪਾਂ ਸਿਲਾਈ ਵਾਸਤੇ ਕੱਪੜਾ ਰੱਖਿਆ ਵਾ, ਉਹਦੇ ਨਾਲ ਮਿਲਾ ਦਾਂਗੇ। ਹੁਣ ਇਸ ਦੀ ਆਪਾਂ cutting ਕਰਾਂਗੇ। ਜਿਹੜਾ ਆਪਣਾ ਨੀਚੇ ਗੁਲਾਈ ਵਾਲਾ ਪਾਸਾ ਵਾ, ਇਹ ਆਪਾਂ ਸ਼ਰਟ ਦੇ ਨਾਲ ਜੋੜਾਂਗੇ। ਹੁਣ ਪਹਿਲਾਂ ਇਸ 'ਤੇ ਆਪਾਂ ਪਾਈਪਿੰਗ ਲਗਾਵਾਂਗੇ। ਪਾਈਪਿੰਗ ਲਗਾਉਣ ਤੋਂ ਬਾਅਦ ਜਿਹੜਾ ਆਪਣਾ ਥੱਲੇ ਗੁਲਾਈ ਵਾਲਾ ਪਾਸਾ ਵਾ, ਉਹਨੂੰ ਆਪਾਂ ਇੱਕ ਪੈਰ ਅੰਦਰ ਨੂੰ ਫੋਲਡ ਕਰਕੇ ਇੱਥੇ ਆਪਾਂ ਸਿਲਾਈ ਲਾਵਾਂਗੇ। ਹੁਣ ਕਾਲਰ ਨੂੰ ਐਕਸਟਰਾ ਕੱਪੜੇ ਦੇ ਉੱਤੇ ਰੱਖ ਕੇ ਆਪਾਂ ਜਿਹੜੀ ਪਾਈਪਿੰਗ ਦੀ ਸਿਲਾਈ ਲਾਈ ਆ, ਉਸੇ ਸਿਲਾਈ ਦੇ ਉੱਤੇ ਦੁਬਾਰਾ ਸਿਲਾਈ ਲਾਵਾਂਗੇ। ਕਾਲਰ ਲਗਾਉਣ ਤੋਂ ਬਾਅਦ ਜਿਹੜੀ ਆਪਾਂ ਪਿਛਲੀ ਸਾਈਡ 'ਤੇ ਕੱਪੜਾ ਜੋੜਨਾ ਵਾ, ਉਹਦਾ ਆਪਾਂ ਇੱਕ ਇੱਕ ਪੈਰ ਕੱਪੜਾ ਵਧਾ ਕੇ ਐਕਸਟਰਾ ਕੱਪੜੇ ਦੀ cutting ਕਰ ਦਾਂਗੇ। ਕਾਲਰ ਨੂੰ ਪਲਟ ਕੇ ਸਿੱਧਾ ਕਰਾਂਗੇ। ਸ਼ਰਟ ਦੇ ਨਾਲ ਕਾਲਰ ਲਗਾਉਣ ਲੱਗੇ ਜਿਹੜੀ ਪਿਛਲੀ ਸਾਈਡ ਆ, ਉਹਦੇ 'ਤੇ ਆਪਾਂ ਸੈਂਟਰ 'ਚ ਇੱਕ ਕੱਟ ਲਗਾਵਾਂਗੇ। ਜਿੱਥੇ ਆਪਾਂ 2 ਇੰਚ ਦਾ ਕੱਟ ਲਗਾਇਆ ਸੀ, ਉੱਥੋਂ ਕਾਲਰ ਰੱਖ ਕੇ ਸਿਲਾਈ ਲਾਵਾਂਗੇ। ਜਿੱਧਰਲੇ ਪਾਸੇ ਆਪਾਂ ਕਾਲਰ 'ਤੇ ਸਿਲਾਈ ਲਾਈ ਸੀ, ਉਹਨੂੰ ਉੱਪਰ ਨੂੰ ਫੋਲਡ ਕਰਕੇ ਕਿਨਾਰੇ 'ਤੇ ਸਿਲਾਈ ਲਾਵਾਂਗੇ। ਕਾਲਰ ਵਾਲੀ ਸਿਲਾਈ ਲਾਉਣ ਤੋਂ ਬਾਅਦ ਹੁਣ ਆਪਾਂ ਪੁੱਠੀ ਸਾਈਡ ਤੋਂ ਇੱਕ ਇੱਕ ਪੈਰ ਦੀ ਸਿਲਾਈ ਲਾਵਾਂਗੇ। ਕਾਲਰ ਆਪਾਂ ਲਗਾ ਲਿਆ ਵਾ। ਹੁਣ ਫਿਟਿੰਗ ਸੀਨ ਲਗਾ ਕੇ ਆਪਾਂ ਇਸ ਦੀਆਂ ਬਾਹਾਂ ਲਗਾਵਾਂਗੇ। ਇਸ ਤਰ੍ਹਾਂ ਆਪਾਂ ਬਾਹਾਂ ਲਗਾ ਕੇ ਪੂਰੀ ਸ਼ਰਟ ਨੂੰ ਤਿਆਰ ਕਰ ਲਿਆ ਵਾ। ਹੁਣ ਆਪਾਂ ਪਜਾਮੇ ਨੂੰ ਸਟਿਚ ਕਰਾਂਗੇ। ਜਿੱਥੇ ਆਪਾਂ ਜੇਬ ਦੀ cutting ਕੀਤੀ ਆ, ਉੱਥੋਂ ਅੱਧਾ ਇੰਚ ਉੱਪਰ ਨੂੰ ਇੱਕ ਨਿਸ਼ਾਨ ਲਾਵਾਂਗੇ ਤੇ ਇਸ ਨਿਸ਼ਾਨ ਤੋਂ ਆਪਾਂ ਹੱਥ ਪਾਉਣ ਵਾਸਤੇ 6 ਇੰਚ ਨਿਸ਼ਾਨ ਲਗਾਵਾਂਗੇ।
ਪੌਂਚੇ ਵਾਲੀ ਸਿਲਾਈ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਜੇ ਕਿਸੇ ਨੇ ਦੇਖਣੀ ਹੋਵੇ ਤਾਂ ਨੀਚੇ ਤੇ ਲਿੰਕ ਨੂੰ ਕਲਿੱਕ ਕਰਕੇ ਦੇਖ ਸਕਦੇ ਹਾਂ। ਹੁਣ ਦੋਨਾਂ ਸਾਈਡਾਂ ਤੇ ਆਸਣ ਦੀ ਸਿਲਾਈ ਲਾਵਾਂਗੇ। ਪਜਾਮੇ ਤੇ ਸਿਲਾਈਆਂ ਲਾਉਣ ਤੋਂ ਬਾਅਦ ਹੁਣ ਉੱਪਰਲੀ ਸਾਈਡ ਤੇ ਨੇਫੇ ਵਾਲੇ ਪਾਸੇ ਆਪਾਂ ਇਸ ਤਰ੍ਹਾਂ ਐਕਸਟਰਾ ਪੱਟੀ ਲਗਾਵਾਂਗੇ। ਇਹ ਵਾਲੀ ਐਕਸਟਰਾ ਪੱਟੀ ਆਪਾਂ ਪੁੱਠੀ ਸਾਈਡ ਤੋਂ ਰੱਖ ਕੇ ਲਗਾਵਾਂਗੇ। ਹੁਣ ਜਿੰਨੀ ਆਪਾਂ ਚੌੜੀ ਇਲਾਸਟਿਕ ਪਾਣੀ ਆ, ਉਹਦੇ ਹਿਸਾਬ ਨਾਲ ਆਪਾਂ ਇੱਥੋਂ ਨੇਫੇ ਨੂੰ ਫੋਲਡ ਕਰਾਂਗੇ। ਤੇ ਆਪਾਂ ਨੇਫਾ ਭੰਨ ਕੇ ਇਲਾਸਟਿਕ ਲਗਾ ਲਈ ਹੈ। ਹੁਣ ਪਲਾਜੋ ਦੀ ਆਪਾਂ ਨੀਚੇ ਨਾਲੀ ਵਾਲੀ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਪੂਰਾ co-ord set suit ਬਣਾ ਕੇ ਤਿਆਰ ਕਰ ਲਿਆ ਵਾ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।